ਅਗੰਮ ਅਗੋਚਰ ਅਲਖ ਅਪਾਰਾ। ਇਹ ਐਡਾ ਵੱਡਾ ਕੋਸਮੋਸ ਹੈ ਜਿਹਦੇ ਇੱਕ ਇੱਕ ਅੱਖਰ ਨੂੰ ਐਲੈਬੋਰੇਟ ਕਰਨ ਲਈ ਲੋਕ ਤਿੰਨ ਤਿੰਨ ਦਿਨ ਵੀ ਲੱਗੇ ਰਹਿੰਦੇ ਨੇ, ਫਿਰ ਵੀ ਨਹੀਂ ਹੁੰਦਾ।
ਹੂੰ ਹੂੰ
ਸੋ ਉਸ ਕੋਸਮੋਸ ਤੋਂ ਬਾਡੀ ਆਈ ਹੈ ਔਰ ਕੋਸਮੋਸ ਅਰਬਾਂ ਖਰਬਾਂ ਸਾਲ ਤੋਂ ਜਿੰਦਾ ਹੈ, ਰਹੇਗਾ ਵੀ।
ਹੂੰ ਜੀ।
ਇਹਦੀ ਇੱਕ ਬਹੁਤ ਨਿੱਘੀ ਵੱਖਰੀ ਅਲੌਕਿਕ ਆਦਤ ਹੈ ਕਿ ਇਹ ਦਿੰਦਾ ਹੀ ਦਿੰਦਾ ਹੈ, ਦਿੰਦਾ ਹੀ ਦਿੰਦਾ ਹੈ, ਦਿੰਦਾ ਹੀ ਦਿੰਦਾ ਹੈ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ ਹੈ।
ਕਿਵੇਂ ਨਿਕਲਿਆ ਜਾਵੇ ਇਸ ਤਰ੍ਹਾਂ ਦੇ ਭੰਬਲ ਭੂਸੇ ਚੋਂ? ਲਾਈਫ ਜਦੋਂ ਕੰਪਲੈਕਸ ਹੋ ਜਾਵੇ, ਉਸ ਚੋਂ ਕਿਵੇਂ ਨਿਕਲਿਆ ਜਾਵੇ? ਤੁਹਾਡਾ ਤਾਂ ਤਜਰਬਾ ਇੰਨਾ ਵੱਡਾ ਹੈ।
ਸੌਖਾ ਈਜ਼ੀ ਇਹ ਹੈ ਕਿ you have to study for the good people, books, ਔਰ ਉਹਨਾਂ ਦਾ ਇੱਕ ਤਰ੍ਹਾਂ ਦਾ ਸਮਝਣਾ।
ਹੂੰ
ਕਿਸੇ ਤੋਂ ਜਦੋਂ ਤੁਸੀਂ ਗ੍ਰੰਥ ਬਾਰੇ ਵੀ ਸਮਝਦੇ ਹੋ ਨਾ, ਕਿਸੇ ਗੀਤਾ ਬਾਰੇ ਵੀ ਸਮਝਦੇ ਹੋ, ਕਿਤੇ ਕੁਰਾਨ ਬਾਰੇ ਵੀ ਸਮਝਦੇ ਹੋ, ਉਹ ਤਾਂ ਤੁਹਾਡਾ ਆਪਣਾ ਉਹ ਨਾ ਕਿਤੇ ਨਾ ਕਿਤੇ ਤੁਹਾਨੂੰ ਲੈ ਜਾਏਗਾ, ਕਿਤੇ ਨਾ ਕਿਤੇ ਮਿਸਲੀਡ ਕਰ ਸਕਦਾ ਹੈ, ਪੋਸਿਬਿਲਿਟੀ is there.
ਹੂੰ ਹੂੰ
ਪਰ ਜਦੋਂ ਤੁਸੀਂ ਆਪ ਕੈਪੇਬਲ ਹੋ, ਤੁਸੀਂ ਆਪਣਾ, ਤੁਹਾਡੇ ਕੋਲ ਅੱਜ ਕੱਲ੍ਹ ਤਾਂ ਮੀਡੀਆ ਹੀ ਬੜਾ ਹੈਗਾ ਕੰਸਰਨ, ਕਿ ਉਹਦੇ ਮਤਲਬ ਲੱਭ ਕੇ ਜਦੋਂ ਤੁਸੀਂ ਆਪਣੇ ਤੇ ਐਨਾਲਾਈਜ਼ ਆਪ ਮੀਨਿੰਗ ਉਹਦੇ ਲੱਭਦੇ ਹੋ ਤੇ ਫਿਰ ਤੁਸੀਂ ਉਹਨੂੰ ਇੰਪਲੀਮੈਂਟ ਜਦੋਂ ਕਰਦੇ ਹੋ ਤਾਂ ਸਮਝ ਇੰਨੀ ਕੁ ਹੈ ਇਹ ਗੱਲ ਕਿ ਕਾਇਨਾਤ ਹੀ ਧਾਰਮਿਕ ਹੈ, ਪੂਰੀ ਦੀ ਪੂਰੀ ਕੁਦਰਤ ਹੀ ਇੱਕ ਇਸ ਕੋਸਮੋਸ ਜਿਹੜਾ ਹੈਗਾ ਪੂਰਾ ਧਾਰਮਿਕ ਹੈ, ਬਾਕੀ ਸਭ ਮਜ਼ਹਬ ਨੇ।
ਹੂੰ ਜੀ। ਹੂੰ ਹੂੰ
ਤੇ ਐਵਰੀ ਕ੍ਰੀਏਸ਼ਨ ਆਫ this ਕੁਦਰਤ is a very very valuable important ਵਿਲੱਖਣ ਹੈ।
ਹੂੰ ਹੂੰ ਹੂੰ
ਤੇ ਉਹਨੂੰ ਤੁਸੀਂ ਉਹਦਾ ਰੂਪ ਸਮਝ ਕੇ, ਕਾਇਨਾਤ ਦੀ ਪ੍ਰੋਡਕਟ, ਕਾਇਨਾਤ ਦਾ ਸਿੱਧਾ ਸਿੱਧਾ ਸਰੂਪ ਸਮਝ ਕੇ ਜਦੋਂ ਤੁਸੀਂ ਜਾਣਨਾ ਚਾਹੁੰਦੇ ਹੋ ਆਪਣੇ ਆਪ ਨੂੰ ਕਿ ਮੈਂ ਹੈ ਕੁਛ ਨਹੀਂ, neither I paid something to anybody nor I am just ਕਿਸੇ ਲਈ ਕੋਈ ਕੀਤਾ ਮੈਂ, ਮੈਨੂੰ ਬੋਡੀ ਮਿਲ ਗਈ, ਮੈਨੂੰ ਮਾਈਂਡ ਮਿਲ ਗਿਆ, ਔਰ ਇੰਨਾ ਜ਼ਿਆਦਾ ਐਨਰਜੈਟਿਕ ਹੈ, it is energy, ਜਿਹਨੂੰ ਅਸੀਂ ਮਾਈਂਡ ਕਹਿੰਦੇ ਨਾ, ਇਹ ਐਨਰਜੀ ਹੈ ਬਾਡੀ ਦੇ ਵਿੱਚ, ਇਹ ਕਿਤੇ ਸਿਚੁਏਟਡ ਹੈ।
ਹੂੰ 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 ਹੂੰ
ਬੜੇ ਮੈਂ ਦੇਖੇ ਆ ਲੋਕ ਕਹਿੰਦੇ ਆ, ਕੋਈ ਕਹਿੰਦੇ ਆ ਜੀ ਮਾਈਂਡ ਇੱਥੇ ਹੁੰਦਾ ਮੱਥੇ 'ਚ, ਕੋਈ ਕਹਿੰਦੇ ਜੀ ਦਿਲ ਕੋਲੇ ਹੁੰਦਾ, ਔਰ ਕੋਈ ਆਵਾਜ਼ ਨੂੰ ਮੰਨਦੇ ਆ ਕਿ ਧੁੰਨੀ ਕੋਲ ਹੁੰਦਾ, ਬਟ ਮੈਨੂੰ ਨਹੀਂ ਪਤਾ ਕਿੱਥੇ ਹੁੰਦਾ, ਮੈਂ ਇਸ ਚੀਜ਼ ਲਈ ਉਹ ਨਹੀਂ, ਬਟ ਇਹ ਮਾਈਂਡ ਬਹੁਤ ਇੰਪੋਰਟੈਂਟ ਚੀਜ਼ ਹੈ, ਐਨਰਜੀ ਹੈ।
ਹੂੰ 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 ਹੂੰ
ਇੱਥੇ ਜੋ ਹੋ ਰਿਹਾ ਨਾ, ਜਦੋਂ ਤੁਸੀਂ ਉਹਨੂੰ ਐਨਾਲਾਈਜ਼ ਕਰਨਾ ਸ਼ੁਰੂ ਕਰ ਦੋਗੇ ਤੇ ਫਿਰ ਤੁਹਾਡੀਆਂ ਸਮੱਸਿਆਵਾਂ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਛੋਟੀ ਸਮੱਸਿਆ ਤੇ ਵੀ, ਉੱਥੇ ਫਿਰ ਤੁਹਾਨੂੰ ਕੰਮ ਕਰਨਾ ਬਹੁਤ ਈਜ਼ੀ ਹੋ ਜਾਂਦਾ ਹੈ।
ਹੂੰ ਹੂੰ ਤੁਸੀਂ ਕਿਵੇਂ ਨਿਕਲੇ? ਮਤਲਬ ਕਿ ਉਹ ਔਖੇ ਦੌਰ ਚੋਂ ਕਿਹੜੀ ਇੱਕ ਚੀਜ਼ ਹੈਂਡ ਹੋਲਡਿੰਗ ਬਣੀ ਕਿ ਯਾਰ ਹੁਣ ਨਿਕਲਣਾ?
ਹੈਂਡ ਹੋਲਡਿੰਗ ਪੜ੍ਹਨਾ, ਹੈਂਡ ਹੋਲਡਿੰਗ ਬਾਬੇ ਨਾਨਕ ਨੂੰ ਜਾਣਨਾ, ਫਰੀਦ ਨੂੰ ਪੜ੍ਹਨਾ, ਕਬੀਰ ਨੂੰ, ਮੁਹੰਮਦ ਨੂੰ ਜਾਣਨਾ, ਬੁੱਧ ਦੀ ਗੱਲ ਕਰਨੀ, ਇਹ ਜਦੋਂ ਅਸੀਂ ਆਮ ਜ਼ਿੰਦਗੀ ਦਾ ਹਿੱਸਾ ਬਣਾ ਲੈਂਦੇ ਹਾਂ ਤੇ ਉਹਨਾਂ ਕੋਲੇ ਜੋ ਮਟੀਰੀਅਲ ਪਿਆ, ਉਹਨਾਂ ਨੇ ਜੋ ਰਾਈਟ ਕੀਤਾ ਹੋਇਆ, ਉਹਨਾਂ ਦੀਆਂ ਜੋ ਲਿਖਤਾਂ ਨੇ, ਉਹਦੇ ਵਿੱਚ ਜਦੋਂ ਤੁਸੀਂ ਉਤਰਨ ਦੀ ਕੋਸ਼ਿਸ਼ ਕਰਦੇ ਹੋ, ਉਹਨੂੰ ਗਾਉਂਦੇ ਹੋ, ਉਹਨੂੰ ਯਾਦ ਕਰਕੇ ਇੱਕ ਤਰ੍ਹਾਂ ਦਾ ਪਰਫਾਰਮ ਕਰਨ ਦੀ ਤੁਹਾਨੂੰ ਕਿਉਰਿਓਸਿਟੀ ਜਾਗਦੀ ਹੈ ਵੀ ਹੈ ਕੀ ਲਿਖਿਆ ਹੋਇਆ।
ਹੂੰ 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 ਹੂੰ
ਤੇ ਉਹ ਰਾਈਟਰ ਜਿਹੜੇ ਵੀ ਲਿਖ ਕੇ ਗਏ ਨੇ, ਉਹਨਾਂ ਦੇ ਵਿੱਚ ਜਿਉਣ ਦਾ ਸੰਕਲਪ ਉਹ ਕਿੱਥੇ ਤੱਕ ਡੂੰਘਾ ਗਏ ਨੇ, ਇਹ ਸੋਚ ਸੋਚ ਕੇ ਹੀ ਬਹੁਤ ਐਨਰਜੀ ਮਿਲਦੀ ਹੈ ਤੁਹਾਨੂੰ ਕਿ ਮੈਂ ਤਾਂ ਯਾਰ ਮੇਰਾ ਤਾਂ ਸਾਲਾ ਹੈ ਹੀ ਕੁਝ ਨਹੀਂ ਹੈਗਾ, ਕਿਉਂ ਮੈਂ ਲਿਆ ਹੀ ਕੁਝ ਨਹੀਂ, ਮੈਂ ਬਾਏ ਕੁਝ ਨਹੀਂ ਕੀਤਾ, ਮੈਂ ਪੇ ਕੁਝ ਨਹੀਂ ਕੀਤਾ, ਫ੍ਰੀ 'ਚ ਮਿਲ ਗਿਆ ਮੈਨੂੰ।
ਹੂੰ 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 ਹੂੰ। ਜਿਹੜਾ ਬੰਦਾ ਜੂਝ ਰਿਹਾ ਹੁੰਦਾ ਸਥਿਤੀ ਨਾਲ, ਆਪਣੀ ਹਾਲਾਤ ਨਾਲ, ਉਹ ਕਹਿੰਦਾ ਕਿ ਦੇਖੋ, ਤੁਸੀਂ ਗਿਆਨ ਬਹੁਤ ਦੇ ਰਹੇ ਹੋ, ਪਰ ਮੇਰੀ ਸਥਿਤੀ ਤਾਂ ਬਹੁਤ ਔਖੀ ਹੈ।
ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ ਕਿ ਉਹਨੂੰ ਉਸ ਲਈ ਅੱਖਰ ਨਹੀਂ ਚੰਗੇ ਲੱਗ ਰਹੇ ਹੁੰਦੇ।
ਹਾਂ।
ਮੇਰੇ ਨਾਲ ਵੀ ਇਦਾਂ ਹੀ ਹੋਇਆ।
ਹੂੰ
ਉਸ ਲਈ ਉਹਨੂੰ ਸੁਜੈਸ਼ਨ ਨਹੀਂ ਦੇਣਾ ਉਹਨੂੰ ਕੋਈ ਵੀ, ਉਹਨੂੰ ਤਾਂ ਸੋਲੂਸ਼ਨ ਜਿਹੜਾ ਹੈਗਾ ਉਸ ਵੇਲੇ ਜਾਂ ਸਾਈਕੋਲੋਜਿਸਟ ਉਹਨੂੰ ਦਿੰਦੇ ਆ, ਉਹ ਕਰਵਾਉਣਾ ਆ, ਉਹ ਕਰੇ, ਉਹ ਇਸ ਚੀਜ਼ ਨੂੰ ਹੌਲੀ ਹੌਲੀ ਵਰਦਾਨ ਫੀਲ ਕਰੇ ਕਿ ਜੋ ਮੇਰੇ ਨਾਲ ਹੋਇਆ ਇਹ ਬਹੁਤ ਲੋਕਾਂ ਨਾਲ, ਮੇਰੇ ਤੋਂ ਥੱਲੇ ਵੀ ਹੈ ਲੋਕ।
ਹੂੰ। ਸੋਲੂਸ਼ਨ ਭਾਲਦਾ ਹੁੰਦਾ ਕੋਈ। ਹੂੰ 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 ਹੂੰ।